ਮਿੱਤਰੋ, ਦੋ ਵਛੇਰੀਆਂ ਦਿਖਾਉਣ ਲੱਗਿਆ ਤੁਹਾਨੂੰ, ਦੋਨੇ ਬਹੁਤ ਸੁਨੱਖੀਆਂ ਤੇ ਸਾਫ਼ ਸੁਥਰੀਆਂ ਵਛੇਰੀਆਂ ਨੇ। ਦੋਨਾਂ ਦੀ ਬਲੱਡ ਲਾਈਨ ਆ ਜਿਹੜੀ ਬਹੁਤ ਚੰਗੀ ਆ, ਤੇ ਇੱਕ ਤਾਂ ਅਰਜਨ ਰੌਲੀ ਵਾਲੇ ਦੀ ਬੱਚੀ ਆ, ਇੱਕ ਮਹਾਂਦੇਵ ਦੀ ਆ। ਜਿਹੜੀ ਸਕਰੀਨ ਤੇ ਵਛੇਰੀ ਵੇਖ ਰਹੇ ਹੋ, ਇਹ ਮਹਾਂਦੇਵ ਘੋੜੇ ਦੀ ਬੱਚੀ ਆ, ਤੇ ਜਿਹੜੀ ਆ ਤੁਸੀਂ ਅੱਗੇ ਵੇਖ ਰਹੇ ਹੋ, ਇਹ ਅਰਜਨ ਰੌਲੀ ਵਾਲੇ ਦੀ ਬੱਚੀ ਆ। ਭੁਲੇਖਾ ਨਾ ਖਾ ਜਿਓ, ਵਛੇਰੀਆਂ ਦੋਨੇ ਚੰਗੀਆਂ ਨੇ, ਸੋਹਣੀਆਂ ਸੁਨੱਖੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਘੋੜੀਆਂ ਬਣਨਗੀਆਂ। ਦੋਨਾਂ ਦੀ ਡਿਟੇਲ ਆ ਜਿਹੜੀ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ, ਆਪਣੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅਰਜਨ ਰੌਲੀ ਵਾਲੇ ਦੀ ਵੀ ਡਿਟੇਲ ਦੱਸਾਂਗੇ ਤੇ ਜਿਹੜੀ ਆ ਮਹਾਂਦੇਵ ਦੀ ਆ, ਇਹਦੀ ਵੀ ਆਪਾਂ ਡਿਟੇਲ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਦੋਸਤੋ, ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ। ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਘਰੇ ਬੈਠਿਆਂ ਨੇ ਸੇਲ ਕਰਵਾਉਣਾ, ਤਾਂ ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ। ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ, ਚਾਹੇ ਫਾਰਮ ਤੇ ਬੁਲਾ ਕੇ ਤੁਸੀਂ ਆਪਣੇ ਜਾਨਵਰ ਦੀ ਐਡ ਵੀ ਕਰਵਾ ਸਕਦੇ ਹੋ ਦੋਸਤੋ। ਤੇ ਹੁਣ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ। ਪਹਿਲਾਂ ਮਿੱਤਰੋ, ਆਹ ਵਛੇਰੀ ਦੀ, ਸਕਰੀਨ ਤੇ ਤੁਸੀਂ ਵਛੇਰੀ ਵੇਖ ਰਹੇ ਹੋ ਜਿਹੜੀ ਆਉਂਦੀ ਆ, ਇਹ ਮਹਾਂਦੇਵ ਘੋੜੇ ਦੀ ਬੱਚੀ ਆ ਤੇ 16 ਮਹੀਨੇ ਇਸ ਵਛੇਰੀ ਦੀ ਉਮਰ ਹੋ ਗਈ। ਪਿੱਠ ਪੁੜੇ ਦੀ ਐਨ ਚੱਕਵੀਂ ਆ ਪੂਰੀ ਤੇ ਕੱਦ ਕਾਠ ਚੰਗਾ, 60 ਇੰਚ ਹਾਈਟ ਕਰ ਗਈ ਬਾਈ ਕਹਿੰਦੇ, ਤੇ 16 ਮਹੀਨੇ ਉਮਰ ਆ ਵਛੇਰੀ ਦੀ, ਤੇ ਹੱਡਾਂ ਪੈਰਾਂ ਦੀ ਐਨ ਮਜ਼ਬੂਤ ਆ, ਕੰਨ ਕਨੌਤੀ ਦੀ ਸੋਹਣੀ ਤੇ ਸਾਫ਼ ਸੁਥਰੀ ਵਛੇਰੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਕਰੰਟ ਕਰੰਟ ਬਹੁਤ ਆ ਵਛੇਰੀ ਦੇ ਵਿੱਚ, ਐਕਟਿਵ ਪੂਰੀ ਫੁੱਲ ਆ। ਮਾਂ ਇਹਦੀ ਨੁਕਰੀ ਆ ਤੇ ਉਹ ਤੁਸੀਂ ਬਾਈਆਂ ਤੋਂ ਕਨਫਰਮ ਕਰ ਲਿਓ ਕਿਹੜੀ ਬਲੱਡ ਲਾਈਨ ਦੀ ਆ। ਤੇ ਮਹਾਂਦੇਵ ਘੋੜੇ ਦੀ ਬੱਚੀ ਆ। ਮਹਾਂਦੇਵ ਘੋੜੇ ਦੇ ਬੱਚੇ ਨੇ ਜਿਹੜੇ ਬਹੁਤ ਚੰਗੇ ਤੇ ਵੱਡੇ ਬੱਚੇ ਆ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਹੋਰ ਵੀ ਕੱਦ ਕਰਨਾ। ਹਜੇ ਉਮਰ ਦੇ ਹਿਸਾਬ ਨਾਲ ਇਹਨੇ 60 ਇੰਚ ਹਾਈਟ ਕਰੀ ਆ, ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਘੋੜੀ ਬਣੂ ਦੋਸਤੋ ਇਹ ਵੀ। ਤੇ ਅੱਗੇ ਆਪਾਂ ਤੁਹਾਡੇ ਨਾਲ ਕਰਦੇ ਹਾਂ, ਆਹ ਵਛੇਰੀ ਦੇਖ ਰਹੇ ਹੋ ਤੁਸੀਂ ਨੁਕਰੀ, ਇਹ ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਆ ਤੇ ਪਿੱਠ ਪੁੜੇ ਦੀ, ਹੱਡਾਂ ਪੈਰਾਂ ਦੀ ਐਨ ਕੰਨ ਕਨੌਤੀ ਦੀ ਬਹੁਤ ਸ਼ੌਕੀਨ ਵਛੇਰੀ ਆ। ਆਉਣ ਵਾਲੇ ਸਮੇਂ 'ਚ ਇਹਨੇ ਵੀ ਚੰਗੀ ਬਣਨਾ। ਇਹ ਵਛੇਰੀ ਵੀ ਸਪੌਟਲੈਸ ਆ ਜਮਾਂ ਐਨ। ਇਹਦੀ ਉਮਰ ਹੋ ਗਈ ਦੋਸਤੋ 9.5 ਮਹੀਨੇ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਆ। ਮਾਂ ਇਹਦੀ ਨੁਕਰੀ ਆ ਦੋਸਤੋ, ਸਮੁੰਦਰ ਬਲੱਡ ਲਾਈਨ ਦੀ ਆ ਤੇ ਉਹ ਵੀ ਚੰਗੀ ਆ। ਬਾਈਆਂ ਦੇ ਕੋਲ ਘਰੀ ਖੜੀ ਹੈਗੀ ਤੇ ਬਾਈਆਂ ਦੇ ਕੋਲ ਕਈ ਜਾਨਵਰ ਰੱਖੇ ਹੋਏ ਨੇ ਘਰੇ, ਨੁਕਰੇ ਜਾਨਵਰ ਨੇ। ਆ ਫਾਰਮ ਦੀ ਵੀਡੀਓ ਵੀ ਦੇਖ ਰਹੇ ਹੋ ਤੁਸੀਂ, ਬਾਈਆਂ ਕੋਲੇ ਸਾਰੇ ਚੰਗੇ ਤੇ ਟੌਪ ਕਲਾਸ ਦੀ ਕਲੈਕਸ਼ਨ ਆ ਬਾਈਆਂ ਦੇ ਕੋਲੇ। ਤੇ ਬਾਕੀ ਫੋਨ ਕਰ ਲਿਓ, ਕਈ ਵਾਰ ਜਾਨਵਰ ਹੋਰ ਵੀ ਕੋਈ ਸੇਲ ਵਾਸਤੇ ਹੁੰਦਾ, ਉਹਦੇ ਲਈ ਵੀ ਤੁਸੀਂ ਗੱਲਬਾਤ ਕਰ ਲਿਓ। ਦੋਨੇ ਵਛੇਰੀਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ। ਇਸ ਵਛੇਰੀ ਦੀ, ਅਰਜਨ ਰੌਲੀ ਵਾਲੀ ਵਛੇਰੀ ਹੈ ਜਿਹੜੀ, ਇਹਦੀ 56-57 ਇੰਚ ਦੇ ਲਗਭਗ ਬਾਈ ਕਹਿੰਦੇ ਹਾਈਟ ਹੋਊਗੀ, ਬਾਈਆਂ ਨੇ ਮਿਣੀ ਨਹੀਂ ਹੈਗੀ, ਉਹ ਤੁਸੀਂ ਕਨਫਰਮ ਕਰ ਲਿਓ ਮਿੱਤਰੋ।
ਤੇ ਦੋਨਾਂ ਵਛੇਰੀਆਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ। ਬਾਈਆਂ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਦੇਤਾ। ਬਾਈ ਦਾ ਪਿੰਡ ਆ ਦੋਸਤੋ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਦੋਨੇ ਜਾਨਵਰ ਖਰੀਦ ਸਕਦੇ ਹੋ। ਦੋਨੇ ਵਛੇਰੀਆਂ ਬਹੁਤ ਸੋਹਣੀਆਂ ਤੇ ਟੌਪ ਕਲਾਸ ਦੀਆਂ ਨੇ। ਬਾਕੀ 2 ਨੰਬਰ ਦੇ ਤੇ ਸਕਰੀਨ ਦੇ ਉੱਪਰ ਤੁਸੀਂ ਗੱਲਬਾਤ ਕਰ ਲਿਓ ਉਹਨਾਂ ਨਾਲ, ਸਾਰੀ ਜਾਣਕਾਰੀ ਇਸ ਵਛੇਰੀਆਂ ਦੀ ਤੁਸੀਂ ਲੈ ਸਕਦੇ ਹੋ ਦੋਸਤੋ। ਇੱਕੋ ਹੀ ਘਰੇ ਖੜੀਆਂ ਨੇ ਤੇ ਵਛੇਰੀਆਂ ਇਹ ਦੋਨੇ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਘਰੇ ਬੈਠਿਆਂ ਨੇ ਸੇਲ ਕਰਵਾਉਣਾ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।